ਬੜਾ ਸਤਿਕਾਰ ਜੋ ਉਸਾਰੇ ਬਜ਼ੁਰਗ ਗੁਰੂ ਖਾਲਸਾ ਜੀ ਸਭ ਤੋਂ ਪਹਿਲਾਂ ਕਰੋ ਰਸਨਾ ਪਵਿੱਤਰ ਲਵਾਓ ਹਾਜ਼ਰੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਪ੍ਰਸ਼ੋਤਰ ਸਿੰਘ ਫੱਗੂ ਵਾਲਾ ਭਵਾਨੀਗੜ ਦਾ ਜਿਹੜਾ ਮੁੱਖ ਹਸਪਤਾਲ ਪੂਰੇ ਐਸਐਮਓ ਸਾਹਿਬ ਦੇ ਮੈਂ ਦਫ਼ਤਰ ਮੂਰੇ ਬੈਠਾ ਜੀ ਇਹਨੂੰ ਜਿੰਦਾ ਲਗਿਆ ਹੋਇਆ ਡਾਕਟਰ ਸਾਹਿਬ ਕਿੱਥੇ ਨੇ ਫੇਸਬੁਕ ਬੰਤਮਾਨ ਦੱਸ ਸਕਦਾ ਹੈ ਕਿ ਉਹ ਲੋਕ ਦੱਸ ਸਕਦੇ ਨੇ ਜਿਨ੍ਹਾਂ ਨੇ ਇਹਨਾਂ ਦੀ ਕਿਤੇ ਡਿਊਟੀ ਲਈ ਹੈ ਲੇਕਿਨ ਮੈਂ ਕੀ ਗੱਲ ਜਰੂਰ ਪੁੱਛਣੀ ਚਾਹਾਂਗੇ ਇੰਨੀ ਇੰਨੀ ਹੱਦ ਦਰਜੇ ਦੀ ਗਰਮੀ ਦੇ ਵਿੱਚ ਮੇਰੀਆਂ ਸਤਿਕਾਰਯੋਗ ਮਾਤਾਵਾਂ ਮੇਰੀਆਂ ਸਤਿਕਾਰਯੋਗ ਭੈਣਾਂ ਕਿੰਨੇ ਲੋਕ ਨੇ ਜਿਹੜੇ ਕਿੰਨੇ ਲੋਕ ਨੇ ਜਿਹੜੇ ਅਜੋੜੀ ਕਰ ਰਹੇ ਨੇ ਕੀ ਦੀ ਅੜੀ ਕਰ ਰਹੇ ਨੇ ਕਵਾਨੀਗੜ ਹਸਪਤਾਲ ਦੇ ਵਿੱਚ ਵੀ ਕੋਈ ਡਾਕਟਰ ਹੋਊਗਾ لیکن میرا سر ٹکਦਾ ہے ڈاکٹر وکرم جی ਦਾ ਜਿਹੜੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਸਾਰੀ ਡਿਊਟੀ ਇੱਕੋ ਹੀ ਡਾਕਟਰ ਇੱਕੋ ਹੀ ਡਾਕਟਰ ਸਰਦਾਰ ਵਿਕਰਮਜੀਤ ਸਿੰਘ ਉਹ ਨਿਵਾ ਰਹੇ ਨੇ ਮੇਰਾ ਸਿਰ ਚੁਕਦਾ ਉਹ ਸੱਜਣ ਦੇ ਅੱਗੇ ਕਿਉਂਕਿ ਡਾਕਟਰ ਦੂਜਾ ਰੱਬ ਹੋਇਆ ਕਰਦੇ ਨੇ ਪ੍ਰਭੂ ਡਾਕਟਰ ਦੂਜਾ ਰੱਬ ਹੋਇਆ ਕਰਦੇ ਨੇ ਲੇਕਿਨ ਇੱਥੇ ਅਜੇ ਹਸਪਤਾਲ ਦੇ ਵਿੱਚ ਉਹ ਦੂਜਾ ਰਪ ਹੈ ਜਿਹੜਾ ਇਕੱਲਾ ਡਾਕਟਰ ਬਿਕਰਮਜੀਤ ਸਿੰਘ ਹੈ ਉਹੀ ਆਪਰੇਟ ਕਰਦਾ ਹੈ ਉਹੀ ਆਪਰੇਸ਼ਨ ਕਰਦਾ ਤੇ ਉਹੀ ਸਾਰੇ ਜੱਗੀਆਂ ਲੋਕਾਂ ਦੀ ਲਾਈਨ ਲੱਗੀ ਹੈ ਇਹਨੇ ਲੋਕਾਂ ਨੂੰ ਸਾਰਿਆਂ ਨੂੰ ਉਹ ਡੀਲ ਕਰਦਾ ਹੈ ਸਾਰਿਆਂ ਨੂੰ ਮੈਡੀਸਨ ਲਿਖਦਾ ਮੈਂ ਪੁੱਛਣਾ ਚਾਹਣਾ ਇੱਥੋਂ ਦੇ ਤਬਦੀਲੀ ਕਰਨ ਵਾਲੇ ਲੋਕਾਂ ਨੂੰ ਇੱਥੋਂ ਦੇ ਤਬਦੀਲੀ ਦੇ ਦਾਅਵੇ ਕਰਨ ਵਾਲੇ ਲੋਕਾਂ ਨੂੰ ਇੱਥੋਂ ਦੇ ਹੈਲਥ ਮਿਨਿਸਟਰ ਨੂੰ ਮੈਂ ਪੁੱਛਣਾ ਚਾਹਣਾ ਮੇਰੀ ਬਹੁਤ ਹੀ ਸਤਿਕਾਰਯੋਗ ਭੈਣ ਨਰਿੰਦਰ ਕੌਰ ਭਰਾਜੀ ਨੂੰ ਕਿ ਉਹ ਸੁਣਾਈ ਹੈ ਕਿਹਦੇ ਹਸਪਤਲ ਦੇ ਵਿੱਚ ਕਿ ਉਹ ਨੇ ਕਿਤੇ ਸਾਡੇ ਪਵੰਡੀਗੜ੍ਹ ਦੇ ਹਸਪਤਾਲ ਦਾ ਹਾਲ ਦੇਖਿਆ ਮੇਰਾ ਗਿਲਾ ਨਹੀਂ ਕਿਸੇ ਨਾਲ ਮੇਰੀ ਨਰਾਜ਼ਗੀ ਨਹੀਂ ਕਿਸੇ ਨਾਲ ਵੋਟਾਂ ਪਾਈਆਂ ਨੇ ਲੋਕਾਂ ਨੇ ਤੁਹਾਨੂੰ ਤਬਦੀਲੀ ਦੇ ਲਈ ਆ ਸੁਧਾਰ ਕਰਨ ਦੇ ਲਈ ਆ ਸਰਦਾਰ ਅਜ ਮੂੰਹ ਬੋਲਦਾ 2 ਵਜੇ ਹਸਪਤਲ ਤੇ ਡਿਊਟੀ ਹੈ ਸਰਦਾਰ ਵਿਕਰਮਜੀਤ ਸਿੰਘ ਜੀ ਦੀ 2 ਵਜੇ ਤੋਂ ਬਾਅਦ ਉਹਨੇ ਵੀ ਆਰਾਮ ਕਰਨਾ ਹੈ ਉਹ ਵੀ ਇਨਸਾਨ ਹੈ ਤੜਕੇ ਤੋਂ ਲੈ ਕੇ ਆਤਰ ਤੱਕ ਮਰੀਜ਼ਾਂ ਨੂੰ ਦੇਖ ਰਿਹਾ ਹੈ ਤੜਕੇ ਤੋਂ ਲੈ ਕੇ ਆਤਰ ਤੱਕ ਆਪਰੇਸ਼ਨ ਦੀ ਡਿਊਟੀ ਕਰ ਰਿਹਾ ਹੈ ਲੇਕਿਨ ਮੈਂ ਪੁੱਛਣਾ ਚਾਹਣਾ ਬੇਲੜ ਲਾਣੇ ਨੂੰ ਜਿਹੜਾ ਬੇਲੜ ਲਾਣਾ ਰੋਟੀਆਂ ਖਾ ਕੇ ਟੱਡ ਤੇ ਹੱਥ ਫੇਰ ਕੇ ਸਰਕਾਰ ਦੀ ਕਾਰਗੁਜ਼ਾਰੀ ਤੇ ਮੈਂ ਪੁੱਛਣਾ ਚਾਹਣਾ ਭਗਵੰਤ ਮਾਨ ਨੂੰ ਕਿ ਭਗਵੰਤ ਮਾਨ ਤੂੰ ਮੈਨੂੰ ਪਤਾ ਲੱਗਿਆ ਕਿ ਤੂੰ ਸੰਗਰੂਰ ਚ ਆਇਆ ਹੈ ਤੈਨੂੰ ਤੈਨੂੰ ਕੀ ਲੋੜ ਐ ਤੂੰ ਤਾਂ ਕਹਿੰਦਾ ਚ ਇੱਥੇ ਹੂ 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 ਕਰਦੇ ਫਿਰਦੇ ਨੇ ਇੱਥੇ ਲੋਕ ਡਾਕਟਰ ਸੀਐਮ ਦੇ ਮਗਰ ਫਿਰਦੇ ਨੇ ਇੱਥੇ ਲੋਕ ਫਿਰਦੇ ਨੇ ਹੋਰ ਗੱਲਾਂ ਦੇ ਮਗਰ ਲੇਕਿਨ ਮੈਂ ਪੁੱਛਣਾ ਚਾਹਉਣਾ ਤੁਹਾਡੇ ਕੋਲੋਂ ਕਿ ਜਿਹੜੇ ਆ ਲੋਕ ਨੇ ਗਰੀਬ ਜਿਹਨਾਂ ਦੇ ਵਿੱਚੋਂ ਕਿਸੇ ਗਰੀਬ ਦੀ ਕਿਸੇ ਦੀ ਬੌਤ ਹੋ ਗਈ ਅਟੈਕ ਹੋ ਗਿਆ ਇਹ ਤੁਹਾਡੇ ਦਾ ਤੇਜ਼ਿਕਤ ਦੇ ਵਿੱਚੋਂ ਤਾਂ ਕੌਣ ਦਵੇ ਬ好处ਗਾ ਉਹਦੇ ਵੀ ਕੌਣ ਦਿੰਦੇ ਬਾਰੋਸਵਾ ਆ ਗਣਤੀ ਮਾਰਦੇ ਮੈਂ ਕਾਹਨੋਂ ਨੂੰ ਬੇਤੀ ਕਰਾਂਗਾ ਉਹ ਦਿਖਾ ਦੇਵੇ ਕਿ ਸੈਂਕੜੇ ਨਹੀਂ ਹਜ਼ਾਰਾਂ ਦੀ ਗਿਰਤੀ ਦੇ ਵਿੱਚ ਭਵਾਨੀਗੜ੍ਹ ਦੇ ਵਿੱਚ ਹਸਪੀਟਲ ਦੇ ਵਿੱਚ ਅੱਜ ਜਿਹੜੇ ਡਾਕਟਰਾਂ ਨੂੰ ਉਡੀਕ ਰਹੇ ਨੇ ਮਰੀਜ਼ ਨੇ ਜਿਹੜੇ ਮੇਰੀਆਂ ਭੈਣਾਂ ਮੈਂ ਵੀ ਕਿਸੇ ਮਾਂ ਨੇ ਜੰਮਿਆ ਮੇਰੀਆਂ ਭੈਣਾਂ ਗਰਭਪਤੀ ਅੱਜ ਲੈਣਾ ਤੇ ਰੱਖੀਆਂ ਖੜੀਆਂ ਨੇ ਓਏ ਸ਼ਰਮ ਕਰ ਸ਼ਰਮ ਕਰ ਓ ਮੁੱਖ ਮੰਤਰੀ ਆਜਾ ਤੂੰ ਸ਼ਰਮ ਕਰ ਹੱਥ ਲਾਤੀ ਤੈ ਹੱਥ ਲਾਤੀ ਆ ਜੋਤੀਆਂ ਸਾਡੀਆਂ ਜਿਹੜੀਆਂ ਤੀਆਂ ਇਹ ਤੇ ਦਵਾਈ ਲੈਣ ਦੇ ਲਈ ਜਾਂਦੇ ਅਜੋਤੀਆਂ 2 ਵਜੇ ਤੱਕ ਲੈਣ ਚ ਗਰਮੀਆਂ ਲੇਟ ਡਾਕਟਰ ਬਿਕਰਮਜੀਤ ਸਿੰਘ ਰੋਹਾਨੀ ਸਖਸ਼ੀਅਤ ਹੈ ਸਾਡੇ ਹਸਪਤਾਲ ਦੇ ਲਈ ਲੇਕਿਨ 2 ਵਜੇ ਤੋਂ ਬਾਅਦ ਤਾਂ ਉਹਨੇ ਵੀ ਆਰਾਮ ਕਰਨਾ ਹੈ 2 ਵਜੇ ਬਾਅਦ ਤਾਂ ਉਹਨੇ ਵੀ ਆਰਾਮ ਕਰਨਾ ਆਪਣੀ ਡਿਊਟੀ ਕਰਨ ਤੋਂ ਬਾਅਦ ਓਏ ਸ਼ਰਮ ਕਰੋ ਦੇਸ਼ ਦੇ ਹਾਕਮੋ ਸ਼ਰਮ ਕਰੋ ਕਰਸ ਕਰੋ ਦੇਸ਼ ਦੀ ਅ ਦੇਸ਼ ਦੀ ਜਨਤਾ ਦੇ ਉੱਤੇ ਤੋਂ ਮੇਰੀ ਬੋਝਾਰਿਸ਼ ਹੈ ਤੇ ਵੱਧ ਤੋਂ ਵੱਧ ਇਸ ਵੀਡੀਓ ਨੂੰ ਲੋਕ ਸ਼ੇਅਰ ਕਰੋ ਤਾਂ ਕਿ ਇਹ ਖੋਤੀ ਇਹ ਥੋਤੀ ਕਹਾਗਾ ਭਗਤ ਸਿੰਘ ਦੀ ਪੱਕ ਬਣ ਕੇ ਭਗਤ ਸਿੰਘ ਨਕਲੀ ਭਗਤ ਸਿੰਘ ਦੇਸ਼ ਨੂੰ ਰਾ ਨਹੀਂ ਪਾ ਰਿਹਾ ਪੰਜਾਬ ਨੂੰ ਰਾ ਨਹੀਂ ਪਾ ਰਿਹਾ ਤੋਂ ਮੇਰੀ ਬੋਝਾਰਿਸ਼ ਹੈ ਜਿਹਦੇ ਵੀ ਕਿਤੇ ਜਾਂਦਾ ਹੈ ਪਰ ਵਰਤਮਾਨ ਨੂੰ ਪੁੱਛੋ ਕਿ ਪਵਾਨੀਗੜ ਦੇ ਹਸਪਤਾਲ ਦਾ ਕੀ ਹਾਲ ਹੈ ਪਵਾਨੀਗੜ ਦੇ ਹਸਪਤਾਲ ਦੇ ਵਿੱਚ ਐਸਐਮਓ ਦਫ਼ਤਰੂ ਜਿੰਦਾ ਲੱਗਿਆ ਹੈ ਆ ਜਿੰਦਾ ਲੱਗਿਆ ਜਿੰਦਾ ਲੱਗਿਆ ਆਪੀਡੀ ਨੂੰ ਉਹ ਆਪੀਡੀ ਜਿੰਦਾ ਲੱਗਿਆ ਮੈਂ ਕੈਮਰਾ ਵਿੱਚ ਪਾ ਦਿਆ ਆ ਆਪੀਡੀ ਜਿੰਦਾ ਲੱਗਿਆ ਹੋਇਆ ਹੈ ਇਹ ਡਾਕਟਰ ਕੋਲ ਕੀ ਦਾ ਕਹਵਾ ਦਲਿਆ ਡਾਕਟਰ ਇਹ ਨਹੀਂ ਨਾ ਪਾ ਕੋਈ ਨਾ ਇਹਨਾਂ ਨਾਲ ਲੜਾਈ ਮੈਂ ਪੁੱਛਦਾ ਕਿ ਉਹ ਪਤਾ ਨਹੀਂ ਤੁਹਾਡੀ ਕੋਈ ਗੁਆਰੰਟੀ ਹੈ ਮੇਰੀ ਗੁਜ਼ਾਰਿਸ਼ ਹੈ ਕਿ ਲੋਕੋ ਇੱਕ ਹੋ ਜੋ ਇਹ ਸਾਰੀਆਂ ਪਾਰਟੀਆਂ ਲੋਟੇਰੀਆਂ ਨੇ ਇਹ ਸਾਰੇ ਲੋਕ ਲੋਟੇਰੇ ਨੇ ਇਹ ਸਾਡਾ ਖੂਨ ਦੇ ਪਿਆਸੇ ਨੇ ਅਸੀਂ ਖੂਨ ਦੇ ਪਿਆਸੇ ਨਹੀਂ ਰਹਿਣਾ ਅਸੀਂ ਇਹਨਾਂ ਦੇ ਤੋਂ ਗੜਾਵੇ ਜਾ ਖਪਾਉਣਾ ਹੈ ਇੱਕ ਦਿਨ ਅੱਕੀ ਹੋਈ ਅਸੀਂ ਕਹਿੰਦੇ ਹੁੰਦੇ ਤੇ ਸਟੂਡੈਂਟ ਲਾਈਫ ਦੇ ਵਿੱਚ ਗੱਲ ਪਾਇ ਜਾਣ ਤੇ ਅੱਕੇ ਲੋਕ ਸਾਬ ਬੰਬ ਬੰਦੂਕਾਂ ਸਕਣ ਦਾ ਰੂਪ ਅੱਜ ਤੇਰੀ ਪੁਲਿਸ ਤੇਰੇ ਸਹਾਰੇ ਵੀ ਹੈਗੀ ਅੱਜ ਤੇਰੀ ਫੋਰਸ ਤੇਰੇ ਸਹਾਰੇ ਹੀ ਹੈਗੀ। ਉਹ ਮੇਰੀ ਬੇਯਾਰਸ਼ ਹੈ ਕਿ ਕਿਰਪਾ ਕਰਿਓ ਕਿ ਦੇਖਿਓ ਕਿ ਤੇ ਮੈਂ ਇੱਕ ਮਾਰਨਿੰਗ ਦੇ ਨਾਂ ਹੈਲਥ ਡਿਪਾਰਟਮੈਂਟ ਨੂੰ ਕੋਈ ਡਾਕਟਰ ਸਾਹਿਬ ਇੱਕੋ ਹੀ ਸਾਡੇ ਇਲਾਕੇ ਦੇ ਲਈ ਦੇਪਤਾ ਇੱਕੋ ਹੀ ਇਲਾਕੇ ਦੇ ਲਈ ਦੇਪਤਾ ਨੇ ਦੇਖਿਓ ਕਿ ਤੇਰਾ ਨੁਕਸਾਨ ਕਰ ਦਿਓ ਤੇ ਜੇ ਨੁਕਸਾਨ ਕਰਤਾ ਤਾਂ ਬਰਦਾਸ਼ਤ ਨਹੀਂ ਕਰਾਂਗੇ। ਦੇਖਿਓ ਇਹ ਸਾਡੇ ਲਈ ਇੱਥੇ ਬਰਦਾਸ਼ਤ ਨੇ ਇਹਨਾਂ ਦੀ ਡਿਊਟੀ ਪੱਕੇ ਤੌਰ ਤੇ ਇਨਾਂ ਦੇ ਨਾਲ ਤੇ ਆ ਜਿੰਦੇ ਲੱਗੇ ਹੋਏ ਲੋਕ ਨੇ ਜਿਹੜੇ ਇੱਥੇ ਹਾਜ਼ਰ ਹੋਣ ਇਹ ਜਿੰਦਾ ਲੱਗੇ ਹੋਏ ਲੋਕ ਨੇ ਜਿਹੜੇ ਇਹ ਹਾਜ਼ਰ ਹੋਣ ਡਾਕਟਰ ਕਿੱਥੇ ਨੇ ਮੇਰਾ ਬਾਰ ਬਾਰ ਸਵਾਲ ਆ ਡਾਕਟਰ ਕਿੱਥੇ ਨੇ ਇੱਕ ਡਾਕਟਰ ਤੋਂ ਮਿਲਾਂ ਡਾਕਟਰ ਕਿੱਥੇ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ